ਜ਼ਿਲ੍ਹਾ ਪਠਾਨਕੋਟ ਦੇ ਹਲਕਾ ਭੋਆ ਵਿਖੇ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਦੌਰਾ ਕਰਨ ਦੇ ਲਈ ਹਲਕਾ ਭੋਆ ਦੇ ਬੀਜੇਪੀ ਤੋਂ ਸਾਬਕਾ ਵਿਧਾਇਕ ਸੀਮਾ ਦੇਵੀ ਆਪਣੇ ਸਾਥੀਆਂ ਸਣੇ ਪਹੁੰਚੀ। ਇਸ ਮੌਕੇ ਇਸ ਮੌਕੇ ਉਹਨਾਂ ਵੱਲੋਂ ਹਲਕਾ ਭੋਆ ਵਿਖੇ ਪੈਂਦੇ ਪਿੰਡ ਕੋਲੀਆਂ ਅਤੇ ਪਿੰਡ ਪੰਮਾ ਦਾ ਦੌਰਾ ਕੀਤਾ ਗਿਆ ਅਤੇ ਹੜ੍ਹਾਂ ਨਾਲ ਪ੍ਰਭਾਵਿਤ ਲੋਕਾਂ ਨੂੰ ਮੁੱਢਲੀਆਂ ਜ਼ਰੂਰਤਾਂ ਦੇ ਚਲਦੇ ਮੰਜੇ, ਬਿਸਤਰੇ, ਰਾਸ਼ਨ ਅਤੇ ਕੱਪੜੇ ਵੰਡੇ ਗਏ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਸਾਬਕਾ ਵਿਧਾਇਕ ਸੀਮਾ ਕੁਮਾਰੀ ਨੇ ਕਿਹਾ ਹੈ ਕਿ ਹੜ੍ਹਾਂ ਤੋਂ ਬਾਅਦ ਲਗਾਤਾਰ ਉਹ ਅਤੇ ਉਹਨਾਂ ਦੀ ਟੀਮ ਹੜ੍ਹ ਪ੍ਰਭਾਵਿਤ ਖੇਤਰਾਂ ਵਿੱਚ ਜਾ ਕੇ ਦੌਰਾ ਕਰ ਰਹੇ ਹਨ ਅਤੇ ਜਿਹੜੇ ਲੋਕ ਇਸ ਹੜ੍ਹ ਦੀ ਚਪੇਟ ਵਿੱਚ ਆ ਕੇ ਆਪਣੇ ਮਕਾਨ, ਦੁਕਾਨਾਂ ਅਤੇ ਫਸਲਾਂ ਦਾ ਨੁਕਸਾਨ ਝੇਲ ਰਹੇ ਹਨ, ਉਹਨਾਂ ਨੂੰ ਮਿਲ ਕੇ ਮੁੱਢਲੀ ਸਹਾਇਤਾ ਦਿੱਤੀ ਜਾ ਰਹੀ ਹੈ ਤਾਂ ਜੋ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਸਕਣ। ਹਾਲਾਂਕਿ ਉਹਨਾਂ ਨੇ ਕਿਹਾ ਹੈ ਕਿ ਪਾਣੀ ਪੂਰਾ ਉਤਰਨ ਤੋਂ ਬਾਅਦ ਜਿਨ੍ਹਾਂ ਲੋਕਾਂ ਦਾ ਜੋ ਜੋ ਨੁਕਸਾਨ ਹੋਇਆ, ਉਹਨਾਂ ਦਾ ਮੁਆਇਨਾ ਕਰਕੇ ਉਹਨਾਂ ਨੂੰ ਕੇਂਦਰ ਸਰਕਾਰ ਵੱਲੋਂ ਬਣਦੀ ਸਹਾਇਤਾ ਦਿੱਤੀ ਜਾਵੇਗੀ।
One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes.
ਐਸਾ ਹੈ ਕਿ ਜਦੋਂ ਬਾਰਿਸ਼ ਦਾ ਅ, ਹੋਈ ਹੈ, ਬਾੜ ਆਈ ਹੈ, ਮੈਂ ਦੂਸਰੇ ਦਿਨ ਇੱਥੇ ਸਵੇਰੇ ਪਹੁੰਚ ਗਈ ਸੀ। ਪਹਿਲੇ ਦਿਨ ਤਾਂ ਬਹੁਤ ਬੁਰਾ ਹਾਲ ਸੀ, ਅਸੀਂ ਇੱਥੇ ਤੱਕ ਪਹੁੰਚ ਨਹੀਂ ਸਕਦੇ ਸੀ। ਮੈਂ ਦੂਸਰੇ ਦਿਨ ਆ ਕੇ ਜੋ ਦੇਖੇ ਦੇਖਿਆ ਇੱਥੇ ਬਹੁਤ ਬੁਰਾ ਹਾਲ ਸੀ। ਲੋਕਾਂ ਦੇ ਘਰਾਂ ਵਿੱਚ ਪਾਣੀ, ਮਤਲਬ ਲੱਖ ਲੱਖ ਪਾਣੀ ਆ ਗਿਆ ਸੀ, ਬਹੁਤ ਚਿੱਕੜ ਗਾਰਾ ਘਰਾਂ 'ਚ ਔਰ ਘਰਾਂ ਦਾ ਬਹੁਤ ਨੁਕਸਾਨ ਹੋਇਆ ਸੀ। ਔਰ ਅਸੀਂ ਵੀ ਇੱਕ ਦੋ ਅ, ਅ, ਦੌਰੇ ਜਿਹੜੇ ਇੱਧਰ ਕੀਤੇ ਆ, ਲੰਗਰ ਵੀ ਵੰਡੇ ਆ, ਫਿਰ ਹੋਰ ਵੀ ਜਿੰਨੀ ਜੋ ਸੇਵਾ ਹੋਈ ਸਾਡੇ ਕੋਲੋਂ, ਮੈਂ ਆਪਣੇ ਵੱਲੋਂ ਵੀ ਕੀਤੀ ਹੈ ਔਰ ਪਾਰਟੀ ਦੇ ਬਹੁਤ ਸਾਰੇ ਸਾਡੇ ਕਾਰਜਕਰਤਾ ਨੇ ਵੀ ਕੀਤੀ ਸੇਵਾ। ਸੋ ਅੱਜ ਜਿਹੜੀ ਇਹ ਰਾਹਤ ਕੋਸ਼ ਲੈ ਕੇ ਆਏ, ਪ੍ਰਧਾਨ ਮੰਤਰੀ ਰਾਹਤ ਕੋਸ਼, ਤੇ ਅਸੀਂ ਉਹ ਲੈ ਕੇ ਆਏ ਹਾਂ ਪਿੰਡਾਂ ਵਿੱਚ। ਉਹਦੇ ਵਿੱਚ ਕਿੱਟਾਂ ਹੈਗੀਆਂ, ਰਾਸ਼ਨ ਕਿੱਟ ਹੈਗੀ ਆ, ਉਹਦੇ ਵਿੱਚ ਬੈੱਡ ਸ਼ੀਟ ਹੈਗੀ ਆ ਗਰਮ, ਉਹਦੇ ਵਿੱਚ ਮੰਜਾ ਹੈ, ਉਹ ਪਾਣੀ ਹੈ, ਉਹਦੇ ਵਿੱਚ ਜੂਸ ਹੈ। ਸੋ ਇਸ ਤਰ੍ਹਾਂ ਦੀਆਂ ਕਿੱਟਾਂ ਅਸੀਂ ਜਿਹੜੀਆਂ ਨਾ ਉਹ ਪਿੰਡਾਂ ਵਿੱਚ ਜਿਹੜੇ ਜਿਨ੍ਹਾਂ ਦੇ ਘਰ ਬਹੁਤ ਜ਼ਿਆਦਾ ਬਾੜ ਨਾਲ ਪ੍ਰਭਾਵਿਤ ਹੋਏ ਆ, ਉਹਨਾਂ ਪਰਿਵਾਰਾਂ ਨੂੰ ਦੇ ਰਹੇ ਹਾਂ, ਵੰਡ ਰਹੇ ਹਾਂ। ਔਰ ਇਹ ਅੱਜ ਅਸੀਂ ਸ਼ੁਰੂਆਤ ਕੀਤੀ ਹੈ। ਸੋ ਇਸੇ ਤਰ੍ਹਾਂ ਸਾਡਾ ਇਹ ਜਿਹੜਾ ਅ, ਸਮਾਨ ਜਿਹੜਾ ਵੱਖ-ਵੱਖ ਪਿੰਡਾਂ ਵਿੱਚ ਜਿਹੜਾ ਅਸੀਂ ਹਰ ਦਿਨ ਜਿਹੜਾ ਹੈ ਇਹ ਰਾਹਤ ਕੋਸ਼ ਦੇਣੀ ਹੈ। ਸੋ ਅਸੀਂ ਸਾਡਾ ਪੰਜਾਬ ਜੋ ਅੱਜ ਬਾੜ ਨਾਲ ਪ੍ਰਭਾਵਿਤ ਹੋਇਆ ਹੈ, ਸੋ ਇਹਦੇ ਵਿੱਚ ਸਾਰਾ ਅ, ਦੇਸ਼ ਜਿਹੜਾ ਹੈ ਉਹ ਅ, ਪੰਜਾਬ ਦੇ ਨਾਲ ਹੈ। ਸਾਡੇ ਹਰਿਆਣਾ ਦੇ ਮੁੱਖ ਮੰਤਰੀ ਜਿਹੜੇ, ਉਹਨਾਂ ਨੇ ਵੀ ਰਾਸ਼ਨ ਭੇਜਿਆ ਔਰ ਪੰਜ ਕਰੋੜ ਰੁਪਏ ਦੀ ਰਾਸ਼ੀ ਭੇਜੀ ਹੈ। ਸੋ ਗੋਆ ਅ, ਦੇ ਜਿਹੜੇ ਸਾਡੀ ਸਰਕਾਰ ਹੈ, ਉਹਨਾਂ ਨੇ ਵੀ ਅ, ਰਾਸ਼ਨ ਔਰ ਪੰਜ ਕਰੋੜ ਦੇਣ ਦਾ ਜਿਹੜਾ ਹੈ ਉਹਨਾਂ ਨੇ ਵੀ ਬੋਲਿਆ ਹੈ। ਸੋ ਇਸੇ ਤਰ੍ਹਾਂ ਹੀ ਮਤਲਬ ਅਲੱਗ-ਅਲੱਗ ਸਟੇਟਾਂ ਚੋਂ ਜਿਹੜਾ ਹੈ ਉਹ ਰਾਸ਼ਨ ਆ ਰਿਹਾ ਹੈ। ਦਿੱਲੀ ਤੋਂ ਵੀ ਪੰਜ ਕਰੋੜ ਰੁਪਈਆ ਉਹ ਰਾਸ਼ਨ ਆਇਆ ਹੈ। ਸੋ ਇਹ ਅਸੀਂ ਜਿਹੜਾ ਪੰਜਾਬ 'ਚ, ਪੂਰੇ ਪੰਜਾਬ 'ਚ ਵੰਡ ਰਹੇ ਹਾਂ ਔਰ ਅੱਜ ਅਸੀਂ ਕੋਈ ਹਲਕੇ ਵਿੱਚ ਵੀ ਇਹ ਆਪਣੇ ਪਰਿਵਾਰਾਂ ਦੇ ਲਈ ਲੈ ਕੇ ਆਇਆ। ਸੋ ਲੋਕ ਵਿਚਾਰੇ ਉਹਨਾਂ ਦੇ ਘਰਾਂ ਵਿੱਚ, ਅਸੀਂ ਇੱਕ ਘਰ 'ਚ ਗੇੜਾ ਵੀ ਕੀਤਾ ਹੈ। ਸੋ ਬਹੁਤ ਜ਼ਿਆਦਾ ਲੋਕਾਂ ਦਾ ਜਿਹੜਾ ਨੁਕਸਾਨ ਹੋ ਹੈ, ਉਹ ਭਰਪਾਈ ਤੇ ਬਹੁਤ ਟਾਈਮ ਲੱਗਣਾ ਹੁੰਦਾ ਆ, ਲੇਕਿਨ ਆਪਣੇ ਵੱਲੋਂ ਕੋਸ਼ਿਸ਼ ਹੈ ਕਿ ਅਸੀਂ ਉਹਨਾਂ ਨੂੰ ਜਿਹੜੀ ਥੋੜੀ ਬਹੁਤੀ ਰਾਹਤ ਜਿਹੜੀ ਹੈ ਸੋ ਦੇ ਸਕੀਏ।
ਕਿੰਨੇ ਕੁ ਪਿੰਡਾਂ ਵਿੱਚ ਰਾਸ਼ਨ ਪਿਆ ਹੋਇਆ? ਕਿੰਨੇ ਕੁ ਪਿੰਡਾਂ ਵਿੱਚ ਭੇਜੇ ਗਏ?
ਅੱਜ ਦੋ ਤਿੰਨ ਪਿੰਡਾਂ ਦਾ ਰਾਸ਼ਨ ਹੈਗਾ। ਸੋ ਰਾਸ਼ਨ ਸਾਡਾ ਜਿਹੜਾ ਹੈ ਅਸੀਂ ਸਰਨੇ ਵਿੱਚ ਪਿੱਛੇ ਜਿੱਦਾਂ ਜਿਵੇਂ ਜਿਵੇਂ ਟਰੱਕ ਆਈ ਜਾਂਦੇ ਆ, ਸੋ ਸਮਾਨ ਅਸੀਂ ਅ, ਕਮੇਟੀ ਬਣੀ ਹੈ ਸਾਡੇ ਅ, ਕਾਰਜਕਰਤਾ ਦੀ, ਉਸੇ ਤਰ੍ਹਾਂ ਉਹ ਕਮੇਟੀ ਵਾਲੇ ਜਿਹੜੇ ਰਾਸ਼ਨ ਜਾ ਕੇ ਉਤਾਰਦੇ ਆ, ਫਿਰ ਇੱਥੋਂ ਆਪਾਂ ਟਰਾਲੀਆਂ ਭੇਜਣੀਆਂ, ਟਰਾਲੀਆਂ ਚੋਂ ਰਾਸ਼ਨ ਲੈ ਕੇ ਆਉਣਾ, ਫਿਰ ਅਸੀਂ ਪਿੰਡਾਂ ਵਿੱਚ ਸਰਵ ਕਰ ਰਹੇ ਆ। ਸੋ ਇੱਕ ਦਿਨ ਚ ਸਾਰੇ ਪਿੰਡ ਕਵਰ ਨਹੀਂ ਹੋ ਪਾਣੇ, ਲੇਕਿਨ ਇਹ ਥੋੜ੍ਹੇ ਥੋੜ੍ਹੇ ਦਿਨ ਲੱਗ ਜਾਣੇ ਆ। ਇਸੇ ਤਰ੍ਹਾਂ ਦਵਾਈਆਂ ਦੀ ਕਿੱਟਾਂ ਵੀ ਜਿਹੜੀਆਂ ਨੇ ਉਹ ਆ ਰਹੀਆਂ, ਕਿਉਂਕਿ ਜਿਨ੍ਹਾਂ ਘਰਾਂ ਵਿੱਚ ਪਾਣੀ ਗਿਆ ਹੀ ਨਹੀਂ ਹੈ, ਨਿਕਲਿਆ ਹੀ ਨਹੀਂ ਹੈ ਉੱਥੇ, ਅਹ, ਔਰ ਜਿਹੜੀ ਜਗ੍ਹਾ ਤੇ ਪਾਣੀ ਨਿਕਲ ਨਹੀਂ ਸਕਦਾ ਉੱਥੇ ਸਾਨੂੰ ਡਰ ਹੈ ਕਿ ਬਿਮਾਰੀ ਨਾ ਕਿਤੇ ਫੈਲ ਜਾਏ। ਸੋ ਉਹਦਾ ਵੀ ਸਾਰਾ ਪ੍ਰਬੰਧ ਜਿਹੜਾ ਆਪਾਂ ਕਰ ਰਹੇ ਹਾਂ। ਸੋ ਆਸਤੇ ਆਸਤੇ ਹੌਲੀ ਹੌਲੀ ਸਾਰਾ ਕੰਮ ਜਿਹੜਾ ਹੈ ਇਹ ਠੀਕ ਹੋਏਗਾ, ਪਰ ਪੰਜਾਬ ਸਾਡਾ ਫੇਰ ਤੋਂ ਇੱਕ ਵਾਰ ਦੁਬਾਰਾ ਵਧੀਆ ਖੁਸ਼ਹਾਲ ਹੋਏਗਾ।